ਕਸਬਾ ਰਾਹੋਂ ਦੇ ਨਜ਼ਦੀਕੀ ਪਿੰਡ ਘਨੌਣ ਦੇ ਰਿਹਾਇਸ਼ੀ ਇਲਾਕੇ 'ਚ ਖੋਲੀ ਬੈਠੇ ਸੀ ਠੇਕਾ ਅਤੇ ਸਰਪੰਚਣੀ ਨੇ ਪਿੰਡ ਇਕੱਠਾ ਕਰ ਲਾ ਦਿੱਤਾ ਜਿੰਦਾ। ਆਓ ਦੇਖਦੇ ਹਾਂ ਇਸ ਮੌਕੇ ਤੇ ਸਰਪੰਚਣੀ ਦਾ ਕੀ ਕਹਿਣਾ ਹੈ ਅਤੇ ਸਮੂਹ ਲੋਕ ਇਕੱਠੇ ਹੋਏ ਉਹਨਾਂ ਦਾ ਕੀ ਕਹਿਣਾ ਹੈ। ਵਿਸ਼ੇਸ਼ ਰਿਪੋਰਟ, ਨਵਾਂਸ਼ਹਿਰ।
ਗੱਲ ਕਰ ਲਾਂਗੇ, ਤੂੰ ਆਪਦਾ ਜਿੰਦਾ ਲਾ ਦੇ ਇੱਕ ਵਾਰੀ, ਤਸੱਲੀ ਹੋ ਜਾਊਗੀ, ਆਪਦਾ ਜਿੰਦਾ ਲਾ ਦੇ। ਉਹਨਾਂ ਨਾਲ ਅਸੀਂ ਆਪੇ ਕਰੀ ਜਾਵਾਂਗੇ। ਇਹ ਤਾਂ ਪਖੰਡ ਆ, ਬੰਦਿਆਂ ਨੂੰ ਬੰਦੇ ਨਹੀਂ ਸਮਝਦੇ। ਗਵਰਨਮੈਂਟ ਬੜੀ ਹੋ ਗਈ ਤੇ ਪੰਚਾਇਤ ਛੋਟੀ ਹੋ ਗਈ। 2 ਮਹੀਨੇ ਹੋ ਗਏ ਪੰਚਾਇਤ ਨੂੰ, ਕਦੇ ਡੀਸੀ ਕੋਲ, ਕਦੇ ਬੀਡੀਓ ਕੋਲ, ਕਦੇ।
ਗੁਰਦੁਆਰੇ ਜਾਣ ਤੋਂ ਵੀ ਔਖੇ, ਕਿਤੇ ਜਾਣੇ। ਇਹ ਕਹਿੰਦੇ ਤਾਂ ਨਹੀਂ ਸੋਚਦੇ ਲੇਡੀ ਸਰਪੰਚ ਆ ਰਹੀ ਹੈ ਵਾਰ-ਵਾਰ ਉੱਥੇ, ਵੀ ਤੁਹਾਨੂੰ ਮੈਂ ਕਹਿ ਰਹੀ, ਮਾੜੀ ਵੀ ਨਹੀਂ ਸ਼ਰਮ ਮਹਿਸੂਸ ਕਰਦੇ ਹੈਗੇ।
ਉਹ ਬੈਗ ਚੱਕੋ ਪਹਿਲਾਂ, ਬੈਗ ਚੱਕੋ, ਬੈਗ ਚੱਕੋ।
ਆ ਚਾਬੀ ਫੜਾਓ ਸਾਨੂੰ।
ਤੁਸੀਂ ਆਪਣਾ ਲਾ ਲਓ ਨਾ।
ਨਹੀਂ, ਨਹੀਂ, ਤੁਸੀਂ ਇਹਨਾਂ ਦੀ ਚਾਬੀ ਨਾ ਫੜੋ, ਤੁਸੀਂ ਆਪਣਾ ਜਿੰਦਾ ਉੱਪਰ ਲਾਓ।
ਆ ਲਾਓ।
ਬਸ ਠੀਕ ਹੈ, ਆਪਣਾ ਲਾ ਲਓ। ਦੂਆ ਦੇ ਮਾਂ।
ਜਿੱਦਣ ਇੱਥੋਂ ਬੋਤਲਾਂ ਚੱਕਣੀ, ਉਦੋਂ ਹੀ ਜਿੰਦਾ ਖੁੱਲਣਾ ਆ, ਉਸ ਤੋਂ ਪਹਿਲਾਂ ਜਿੰਦਾ ਨਹੀਂ ਖੁੱਲਣਾ ਹੈਗਾ।
ਕੀ ਮਸਲਾ ਹੈ ਜੀ ਜਿਹੜਾ ਤੁਸੀਂ ਅੱਜ ਇਕੱਠੇ ਹੋਏ ਇੱਥੇ?
ਜੀ, ਮੈਂ ਪਿੰਡ ਘਨੌਣ ਦੀ ਸਰਪੰਚ ਮੀਨਾ ਰਾਣੀ ਜੀ। ਸਾਡੇ ਪਿੰਡ ਦੇ ਵਿੱਚ ਨਜਾਇਜ਼ ਠੇਕਾ ਖੋਲ੍ਹਿਆ ਗਿਆ ਜੀ, ਜੋ ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਅੱਧਾ ਕਿਲੋਮੀਟਰ ਤੇ ਠੇਕਾ ਹੈਗਾ ਆ। ਇਹ ਰਿਹਾਇਸ਼ੀ ਆਬਾਦੀ ਦੇ ਵਿੱਚ ਖੋਲ੍ਹਿਆ ਗਿਆ ਆ, ਜੋ ਕਿ ਪਿੰਡ ਦੀਆਂ ਬੀਬੀਆਂ ਸਾਰੀਆਂ ਮੈਨੂੰ ਆ ਕੇ ਸ਼ਾਮ ਨੂੰ ਕੰਪਲੇਨ ਕਰਦੀਆਂ ਕਿ ਸਾਡੇ ਪਿੰਡ 'ਚ ਠੇਕਾ ਚੁਕਾਇਆ ਜਾਵੇ, ਕਿਉਂਕਿ ਬੰਦੇ ਸ਼ਰਾਬ ਪੀ ਕੇ ਜੋ ਕਿ ਸ਼ਾਮ ਨੂੰ ਗਾਲੀ ਗਲੋਚ ਕਰਦੇ ਆ, ਤੇ ਇਹ ਸਹੀ ਗੱਲ ਨਹੀਂ ਹੈਗੀ। ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰੀ ਬੇਨਤੀ ਕਰ ਚੁੱਕੇ ਹਾਂ, ਡੀਸੀ ਸਾਹਿਬ ਅੱਗੇ ਵੀ ਅਸੀਂ ਜਾ ਚੁੱਕੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਸਾਡੀ ਇਹੀ ਬੇਨਤੀ ਹੈ ਕਿ ਸਾਡੇ ਪਿੰਡੋਂ ਠੇਕਾ ਚੁਕਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਘਨੌਣ ਸਮੂਹ ਨਗਰ ਪੰਚਾਇਤ ਔਰ ਪਿੰਡ ਦੇ ਸਾਰੇ ਹੀ ਮੋਹਤਬਰ ਜਿਹੜੇ ਵਿਅਕਤੀ ਅਸੀਂ ਇਕੱਠੇ ਹੋਏ ਆ। ਇਹਦੇ ਵਿੱਚ ਖਾਸ ਗੱਲ ਇਹ ਆ ਕਿ ਜਿਹੜੇ ਕੰਮ ਲਈ ਅਸੀਂ ਸਰਕਾਰਾਂ ਚੁਣਦੇ, ਉਹ ਤਾਂ ਸਾਡੇ ਕੋਈ ਕੰਮ ਹੁੰਦੇ ਨਹੀਂ। ਕੋਈ ਐਜੂਕੇਸ਼ਨ ਦਾ, ਕੋਈ ਸਿਹਤ ਦਾ ਕੋਈ ਮਿਆਰ ਨਹੀਂ ਬਦਲਿਆ, ਪਰ ਇੱਕ ਚੀਜ਼ ਜ਼ਰੂਰ ਬਦਲੀ, ਜਿਹਦੇ ਵਿੱਚ ਇਹਨਾਂ ਨੇ ਇੱਕ ਯੁੱਧ ਨਸ਼ਿਆਂ ਦਾ ਨਾਮ ਦੇ ਕੇ ਹਰੇਕ ਪਿੰਡ ਦੇ ਵਿੱਚ ਪਿੰਡ ਭਰਤੀ ਜਿਹੜਾ ਆ ਠੇਕਾ ਖੋਲ੍ਹਣ ਦਾ ਜਿਹੜਾ ਪ੍ਰਬੰਧ ਕਰ ਰਹੇ ਆ। ਦੇਖੋ, ਤੁਸੀਂ ਸਤਲੁਜ ਦਰਿਆ ਦੇ ਪਰਲੇ ਬੰਨ੍ਹ ਤੇ ਚਲ ਜਾਓ, ਉੱਥੇ ਠੇਕਾ ਆ। ਘਨੌਣ ਉੱਥੋਂ ਲਗਭਗ 1 ਕਿਲੋਮੀਟਰ, ਇੱਥੇ ਇਹਨਾਂ ਨੇ ਠੇਕਾ ਖੋਲ੍ਹਤਾ ਨਜਾਇਜ਼। ਇਸ ਤੋਂ ਲਗਭਗ 700-800 ਗਜ ਜਾ ਕੇ ਨਿਆਮਤਪੁਰ ਪਿੰਡ ਦਾ ਜਿਹੜਾ ਠੇਕਾ ਆ ਵੀ ਖੋਲ੍ਹਤਾ। ਇੰਨੀ ਤਾਂ ਸਾਡੇ ਪਿੰਡਾਂ ਦੀ ਜਿਹੜੀ ਵਸੋਂ ਨਹੀਂ ਹੈਗੀ ਜਿਸ ਹਿਸਾਬ ਦੇ ਨਾਲ ਇਹ ਠੇਕੇ ਖੁੱਲ੍ਹ ਰਹੇ ਆ। ਦੂਜੀ ਗੱਲ, ਪ੍ਰਸ਼ਾਸਨ ਦੀ ਜਿਹੜੀ ਇੱਕ ਇੰਨੀ ਜਿਹੜੀ ਲਾਪਰਵਾਹੀ ਆ ਕਿ ਇਸ ਦੇਸ਼ ਦਾ ਇੱਕ ਸਿਸਟਮ ਬਣਦਾ ਜਾ ਰਿਹਾ ਵੀ ਤੁਸੀਂ ਉਹਨਾਂ ਕੋਲ ਆਪਣੀ ਦਰਖਾਸਤ ਲੈ ਕੇ ਜਾਓ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਉਹ ਅੱਗੇ ਐਪਲੀਕੇਸ਼ਨ ਫੜਦੇ ਆ ਜੀ, ਅਸੀਂ ਫਲਾਣੇ ਡਿਪਾਰਟਮੈਂਟ ਨੂੰ ਜਿਹੜੀ ਇਨਕੁਆਰੀ ਲਈ ਭੇਜ ਦਿੱਤੀ, ਉਹਨਾਂ ਨੂੰ ਅਸੀਂ ਮਾਰਕ ਕਰ ਦਿੱਤੀ ਆ। ਤੇ ਉਹ ਜਿਹੜੀਆਂ ਐਪਲੀਕੇਸ਼ਨਾਂ ਘੁੰਮਦੀਆਂ ਔਰ ਪਿੰਡ ਦੇ ਜਿਹੜੇ ਲੋਕ ਆ, ਉਹ ਪੀੜਤ ਜਿਹੜੇ ਆ, ਉਹ ਤੜਫਦੇ ਲੋਕ ਵਿਚਾਰੇ ਘੁੰਮਦੇ ਰਹਿੰਦੇ ਆ ਔਰ ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੁੰਦੀ। ਮੈਨੂੰ ਨਹੀਂ ਇਹ ਸਮਝ ਆ ਰਹੀ ਕਿ ਜਿਹੜਾ ਇਹ ਪ੍ਰਸ਼ਾਸਨ, ਜਿਹੜੇ ਇਹ ਸਾਡੇ ਏਡੇ ਵੱਡੇ ਅਫਸਰ, ਜਿਹੜੇ ਆਲਾ ਸਰਕਾਰ ਤੋਂ ਲੱਖਾਂ ਰੁਪਏ ਦਾ ਬੋਝ ਹੈ ਜਿਹੜਾ ਸਾਡੇ ਲੋਕਾਂ ਦੇ ਉੱਪਰ ਜਿਹੜੇ ਇੱਥੇ ਲੱਗੇ ਆ, ਤੇ ਉਹਨਾਂ ਦੀ ਜ਼ਿੰਮੇਵਾਰੀ ਕੀ ਆ ਵੀ ਜੇ ਪਿੰਡ ਦੇ ਵਿਅਕਤੀ ਨਹੀਂ ਚਾਹੁੰਦੇ ਸਾਡੇ ਪਿੰਡ ਦੇ ਵਿੱਚ ਠੇਕਾ ਖੁੱਲ੍ਹੇ, ਤੇ ਸਰਕਾਰ ਦੀ ਕੀ ਮਜਬੂਰੀ ਆ, ਇਹਨਾਂ ਪ੍ਰਸ਼ਾਸਨ ਅਫਸਰਾਂ ਦੀ ਕੀ ਮਜਬੂਰੀ ਆ ਕਿ ਉਹ ਧੱਕੇ ਨਾਲ ਜਿਹੜਾ ਠੇਕਾ ਉਹ ਖੁਲਵਾਉਣਾ ਚਾਹੁੰਦੇ ਆ? ਸੋ ਸਾਡੀ ਤਾਂ ਹੁਣ ਇਹ ਸਿੱਧੀ ਇਹਨਾਂ ਨੂੰ, ਸਾਡੇ ਜ਼ਿਲ੍ਹਾ ਪ੍ਰਸ਼ਾਸਨ, ਐਕਸਾਈਜ਼ ਡਿਪਾਰਟਮੈਂਟ ਨੂੰ ਇਹ ਇੱਕ ਬੇਨਤੀ ਆ ਵੀ ਤੁਸੀਂ ਇਹ ਤੁਰੰਤ ਹੱਲ ਕੀਤਾ ਜਾਵੇ, ਨਾ ਕਿ ਲੋਕ ਖੱਜਲ ਖੁਆਰ ਹੋ ਕੇ ਧਰਨੇ ਲਾਉਣ ਜਾਂ ਉਹ ਆਪਣੇ ਤੌਰ ਤੇ ਇਸ ਠੇਕੇ ਨੂੰ ਬੰਦ ਕਰਾਉਣ। ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨੂੰ ਸਮਝਦਾ ਹੋਇਆ, ਐਕਸਾਈਜ਼ ਡਿਪਾਰਟਮੈਂਟ ਆਪਣੀ ਜ਼ਿੰਮੇਵਾਰੀ ਨੂੰ ਸਮਝਦਾ ਹੋਇਆ, ਕਿਉਂਕਿ ਸਾਰੀ ਨਗਰ ਪੰਚਾਇਤ, ਸਰਪੰਚ ਸਾਹਿਬ, ਪੰਚ ਸਾਹਿਬਾਨ, ਲੰਬੜਦਾਰ ਸਾਰੇ ਹੀ ਇੱਥੇ ਮੌਜੂਦ ਹਨ। ਉਹ ਇਹ ਚਾਹੁੰਦੇ ਆ ਕਿ ਸਾਡੇ ਪਿੰਡ ਦੇ ਵਿੱਚ ਸਾਨੂੰ ਸ਼ਰਾਬ ਦਾ ਠੇਕਾ ਨਹੀਂ ਚਾਹੀਦਾ। ਸੋ ਇਹਨੂੰ ਤੁਰੰਤ ਪ੍ਰਭਾਵ ਦੇ ਵਿੱਚ ਆ ਕੇ ਬੰਦ ਕੀਤਾ ਜਾਵੇ, ਨਹੀਂ ਤਾਂ ਪਿੰਡ ਵਾਲੇ ਸਾਰੇ ਅਸੀਂ ਇਲਾਕੇ ਵਾਲੇ ਇਕੱਠੇ ਹੋ ਕੇ ਇੱਕ ਦੋ ਦਿਨ ਦੇ ਵਿੱਚ ਇਸ ਠੇਕੇ ਨੂੰ ਬੰਦ ਕਰਨ ਲਈ ਮਜਬੂਰ ਨਾ ਹੋਈਏ। ਸੋ ਮੈਂ ਇਹਨਾਂ ਲਫ਼ਜ਼ਾਂ ਦੇ ਨਾਲ ਸਾਰੇ ਨਗਰ ਵਾਸੀਆਂ ਨੂੰ, ਔਰ ਕਿਉਂਕਿ ਇਹ ਇੱਕ ਬੜਾ ਪ੍ਰੇਰਣਾ ਸਰੋਤ ਹੈ ਵੀ ਜਦੋਂ ਅਸੀਂ ਆਪਣੀ ਪੀੜ੍ਹੀ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਜਿਹੜੀ ਸਾਡੀ ਆਵਾਮ ਨੂੰ ਬਚਾਉਣਾ ਆ ਤੇ ਸਾਨੂੰ ਇਕੱਠੇ ਹੋ ਕੇ ਲੜਨਾ ਹੀ ਪੈਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।